ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦੇ ਕਸਬਾ ਅਪਰਾ ਵਿਖੇ ਲੋਕ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਹੇ ਹਨ। ਇਸ ਦੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਅਪਰਾ ਦੇ ਵਾਰਡ ਨੰਬਰ 7 ਮੁਹੱਲਾ ਭਾਈ ਮਿਹਰ ਚੰਦ ਵਿਖੇ ਕਰੀਬ ਇੱਕ ਮਹੀਨੇ ਤੋਂ ਪਾਣੀ ਨਾ ਆਉਣ ਕਾਰਨ ਮੁਹੱਲਾ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੰਗ ਪਰੇਸ਼ਾਨ ਲੋਕਾਂ ਨੇ ਦੱਸਿਆ ਕਿ ਅਸੀਂ ਪਿੰਡ ਦੀ ਪੰਚਾਇਤ ਅਤੇ ਸਰਕਾਰ ਕੋਲ ਵਾਰ-ਵਾਰ ਇਸ ਮੁਸ਼ਕਲ ਦੇ ਹੱਲ ਲਈ ਅਪੀਲ ਕੀਤੀ ਹੈ, ਪਰ ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਲੋਕਾਂ ਨੇ ਮੀਡੀਆ ਸਾਹਮਣੇ ਲੀਡਰਾਂ ਦੇ ਖਿਲਾਫ ਜੰਮ ਕੇ ਭੜਾਸ ਕੱਢੀ। ਇਸ ਮੌਕੇ ਸਤਿੰਦਰ ਕੌਰ, ਊਸ਼ਾ ਰਾਣੀ, ਸੁਨੀਤਾ, ਗਿਆਨ ਕੌਰ, ਸੁਮਨ, ਗੁਰਦਿਆਲ ਬਜਾਜ, ਰੀਨਾ, ਸੁਭਾਸ਼ ਕੁਮਾਰ, ਦੀਪਕ ਅਰੋੜਾ, ਹਿੰਕੁਲ ਬਜਾਜ, ਪਲਵੀ ਅਰੋੜਾ, ਇੰਦੂ ਬਜਾਜ, ਬਲਬੀਰ, ਮਮਤਾ, ਡਿੰਪਲ ਉੱਪਲ, ਪੰਚ ਕਾਂਤਾ ਦੇਵੀ, ਬੱਬਲੂ ਵਰਮਾ, ਪ੍ਰਮੋਦ ਕੁਮਾਰ ਤੋਂ ਇਲਾਵਾ ਵੱਡੇ ਪੱਧਰ ਤੇ ਪਿੰਡ ਵਾਸੀ ਹਾਜ਼ਰ ਸਨ।
ਅਪਰੇ ਤੋਂ ਮਮਤਾ ਸੱਲਪਾਲ ਬੋਲ ਰਹੀ ਹਾਂ। ਸਾਡੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਹੋਈ ਹੈ। ਇੱਕ ਬੂੰਦ ਵੀ ਪਾਣੀ ਨਹੀਂ ਸਾਡੇ ਮੁਹੱਲੇ ਵਿੱਚ ਆ ਰਿਹਾ। ਸਾਡੇ ਮੁਹੱਲੇ ਦਾ ਚੌਂਕ, ਭਾਈ ਮੇ ਚੌਂਕ ਤੋਂ ਅੱਗੇ ਆ ਕੇ ਸਾਡੇ ਪੀਰਾਂ ਦੀ ਗਲੀ ਆਉਂਦੀ ਹੈ, ਉਸ ਸਾਈਡ ਤੋਂ ਲੈ ਕੇ ਕਿਸੇ ਦੇ ਵੀ ਪਾਣੀ ਨਹੀਂ ਆ ਰਿਹਾ। 4-5 ਦਿਨ ਹੋ ਰਹੇ, ਬਿਨਾਂ ਪਾਣੀ ਤੋਂ ਕੋਈ ਵੀ ਕੰਮ ਸਾਡਾ ਸੈੱਟ ਨਹੀਂ ਹੋ ਰਿਹਾ। ਇਸ ਕਰਕੇ ਸਾਡੀ ਤੁਹਾਡੇ ਕੋਲ ਬਹੁਤ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਏਰੀਏ ਦੇ ਵਿੱਚ ਪਾਣੀ ਦਿੱਤਾ ਜਾਵੇ, ਸਾਡੀ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ। ਤੇ ਅਸੀਂ ਆਪਣੀ ਪ੍ਰੋਬਲਮ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਕਰ ਰਹੇ ਹਾਂ ਕਿ ਅਸੀਂ ਬਹੁਤ ਦੁਖੀ ਹਾਂ ਇਸ ਸਮੱਸਿਆ ਤੋਂ। ਹਰ ਰੋਜ਼ ਕਿਸੇ ਨਾ ਕਿਸੇ ਦੇ ਘਰੋਂ ਪਾਣੀ ਲੈਣ ਜਾਂਦੇ ਹਾਂ, ਬਟ ਇਹ ਹੈ ਕਿ ਰੋਜ਼-ਰੋਜ਼ ਕੋਈ ਕਿਸੇ ਨੂੰ ਪਾਣੀ ਨਹੀਂ ਦੇਗਾ, ਠੀਕ ਹੈ। ਇੱਕ ਦਿਨ ਦੀ ਗੱਲ ਹੋਵੇ ਨਾ, ਫਿਰ ਬੰਦਾ ਪਾਣੀ ਲੈ ਸਕਦਾ। ਇਹ ਕੰਟੀਨਿਊ ਪਾਣੀ ਐਸੀ ਚੀਜ਼ ਹੈ ਕਿ ਇਹ ਤੋਂ ਬਗੈਰ ਸਾਡਾ ਕੁਛ ਨਹੀਂ ਸਰ ਸਕਦਾ, ਨਾ ਅਸੀਂ ਨਹਾ ਸਕਦੇ, ਨਾ ਅਸੀਂ ਕੁਛ ਕੰਮ ਕਰ ਸਕਦੇ ਹਾਂ। ਤੇ ਇਸ ਕਰਕੇ ਸਪੈਸ਼ਲੀ ਬਾਰ-ਬਾਰ ਤੁਹਾਡੇ ਕੋਲ ਇਹੀ ਰਿਕੁਐਸਟ ਹੈ ਕਿ ਸਾਨੂੰ ਪਾਣੀ ਦਿੱਤਾ ਜਾਵੇ ਔਰ ਸਾਡੀ ਪਾਣੀ ਦੀ ਪ੍ਰੋਬਲਮ ਦੂਰ ਕੀਤੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ ਜੇ ਸਾਡੀ ਇਸ ਪ੍ਰੋਬਲਮ ਨੂੰ ਤੁਸੀਂ ਹੱਲ ਕਰ ਦਿਓ।
ਵੀ ਜਦੋਂ ਵੋਟਾਂ ਸੀ, ਥੋੜ੍ਹਾ ਚਿਰ ਹੀ ਲੰਘ ਕੇ ਗਿਆ, ਉਦੋਂ ਤੁਸੀਂ ਜਿਹੜੇ ਰਾਜ ਕਰਦੇ ਆ, ਜਿਹੜੇ ਗੌਰਮੈਂਟ ਚਲਾਉਂਦੇ ਆ, ਉਹਨਾਂ ਨੂੰ ਸਮੱਸਿਆਵਾਂ ਕਿਉਂ ਨਹੀਂ ਦੱਸਦੇ?
ਇਹ ਵੀ ਕਰਨਾ। ਜਦੋਂ ਸਾਡੇ ਪਿੰਡ ਦੇ ਵਿੱਚ ਵੋਟਾਂ ਲੈਣ ਆਉਂਦੇ ਹੋ, ਉਦੋਂ ਤੁਸੀਂ ਸਾਡੇ ਪਿੰਡ 'ਚ ਵੋਟਾਂ ਇਕੱਠੀਆਂ ਕਰਦੇ ਹੋ, ਸਾਡੇ ਘਰਾਂ 'ਚ ਆ ਆ ਕੇ ਸਾਨੂੰ ਸਪੈਸ਼ਲੀ ਐਪਰੀਸ਼ੀਏਟ ਕਰਦੇ ਕਿ ਸਾਨੂੰ ਵੋਟਾਂ ਪਾਓ। ਜਦੋਂ ਤੁਹਾਡੀਆਂ ਵੋਟਾਂ ਹੋ ਜਾਂਦੀਆਂ, ਜਦੋਂ ਤੁਹਾਡਾ ਕੰਮ ਪੂਰਾ ਕੰਪਲੀਟ ਹੋ ਜਾਂਦਾ, ਜਦੋਂ ਤੁਹਾਡੀ ਆਪਣੀ ਪੂਰੀ ਸੈਲਫਿਸ਼ਿੰਗ ਖਤਮ ਹੋ ਜਾਂਦੀ, ਉਸ ਟਾਈਮ ਤੁਸੀਂ ਨਾਲ ਹੀ ਤੁਹਾਡਾ ਰਾਜ ਆਉਣ 'ਤੇ ਤੁਸੀਂ ਨਾਲ ਹੀ ਆਪਣੀ ਜ਼ੁਬਾਨ ਤੋਂ ਪਿੱਛੇ ਹੋ ਜਾਂਦੇ ਆ ਔਰ ਕਿਸੇ ਵੀ ਪ੍ਰੋਬਲਮ ਨੂੰ ਸਾਡੀ ਨੂੰ ਹੱਲ ਨਹੀਂ ਕਰਦੇ। ਨਾ ਹੀ ਸਾਡੇ ਇੱਥੇ ਪਾਣੀ ਦੀ ਪ੍ਰੋਬਲਮ ਹੱਲ ਹੁੰਦੀ ਹੈ, ਨਾ ਹੀ ਸਾਡੇ ਇੱਥੇ ਕੋਈ ਡਿਸਪੈਂਸਰੀ ਦੇ ਵਿੱਚ ਕੋਈ ਹੈਗਾ ਬਈ ਕੋਈ ਹੈਲਥ ਦੀ ਪ੍ਰੋਬਲਮ, ਕੋਈ ਗਰੀਬ ਬੰਦਾ ਕੋਈ ਆਪਣਾ ਇਲਾਜ ਨਹੀਂ ਕਰਾ ਸਕਦਾ, ਕੋਈ ਕੁਛ ਨਹੀਂ ਕਰ ਸਕਦਾ। ਇਸ ਕਰਕੇ ਜਦੋਂ ਵੀ ਕੋਈ ਪੇਸ਼ੈਂਟ ਜਾਂਦਾ ਵਾ, ਡਾਕਟਰ ਕੋਈ ਨਹੀਂ ਅਟੈਂਡ ਕਰਦਾ ਔਰ ਪਹਿਲੀ ਗੱਲ ਤਾਂ ਡਾਕਟਰ ਉੱਥੇ ਹੁੰਦੇ ਨਹੀਂ।
ਨਾਈਟ ਚਲ ਜਾਓ, ਪੇਸ਼ੈਂਟ ਮਰਦਾ ਮਰ ਜਾਂਦਾ, ਲੇਕਿਨ ਨਾਈਟ ਕੋਈ ਡਾਕਟਰ ਅਵੇਲੇਬਲ ਨਹੀਂ ਹੁੰਦਾ। ਇਹ ਵੀ ਬਹੁਤ ਵੱਡੀ ਸਮੱਸਿਆ, ਇਹ ਬਹੁਤ ਵੱਡੀ ਪ੍ਰੋਬਲਮ ਹੈ ਕਿ ਡਾਕਟਰ ਨਹੀਂ ਹੋਏਗਾ ਤੇ ਗਰੀਬ ਬੰਦਾ ਤਾਂ ਇਲਾਜ ਤੋਂ ਮਰ ਜਾਏਗਾ ਨਾ। ਤੁਸੀਂ ਇਹ ਸੋਚੋ, ਜਦੋਂ ਤੁਸੀਂ ਵੋਟਾਂ ਲੈਣ ਆਉਂਦੇ, ਤੁਸੀਂ ਕਿੰਨੇ ਵੱਡੇ ਵੱਡੇ ਵਾਅਦੇ ਕਰਕੇ ਜਾਂਦੇ ਆ, ਅਸੀਂ ਤੁਹਾਡੇ ਲਈ ਆਹ ਕਰਾਂਗੇ, ਉਹ ਕਰਾਂਗੇ। ਬਟ ਜਦੋਂ ਤੁਸੀਂ ਜਿੱਤ ਜਾਂਦੇ ਆ, ਜਦੋਂ ਤੁਹਾਡਾ ਪੂਰਾ ਹੋ ਜਾਂਦਾ, ਤੁਹਾਡਾ ਕਲੀਅਰ ਹੋ ਜਾਂਦਾ ਵਾ, ਤੁਸੀਂ ਆਪਣੀ ਸੀਟਿੰਗ ਦੇ ਉੱਤੇ ਬੈਠ ਜਾਂਦੇ ਹੋ ਤੇ ਤੁਸੀਂ ਸਾਰਾ ਕੁਝ ਭੁੱਲ ਜਾਂਦੇ ਹੋ।
ਸਭ ਤੋਂ ਵੱਡੀ ਸਮੱਸਿਆ ਤਾਂ ਹੈ ਪਾਣੀ ਦੀ। ਇੱਕ ਮੰਥ ਹੋ ਗਿਆ ਪਾਣੀ ਨਹੀਂ ਆ ਰਿਹਾ, ਇੱਕ ਦਿਨ ਆ ਗਿਆ, 2 ਦਿਨ ਨਹੀਂ ਆਇਆ। ਅੱਛਾ, ਫਿਰ ਸਭ ਤੋਂ ਵੱਡੀ ਪ੍ਰੋਬਲਮ, ਜੇ ਅਸੀਂ ਰਿਕੁਐਸਟ ਵੀ ਇੰਨੇ ਦਿਨ ਕਰਕੇ ਆਏ ਆ, ਰਾਤ ਨੂੰ 2-2 ਵਜੇ ਪਾਣੀ ਛੱਡਦੇ ਆ। ਕਦੀ ਕਹਿ ਦਿੰਦੇ 1:30 ਵਜੇ ਆਣਾ, ਕਦੀ 2 ਵਜੇ, ਕਦੀ ਤੜਕੇ 4:30 ਵਜੇ। ਇੱਕ ਤਾਂ ਸਾਰੀ ਰਾਤ ਬੇਆਰਾਮ ਰਹੀਦਾ। ਫਿਰ ਇੱਕ ਦੂਜੇ ਨੂੰ ਕਾਲ ਕਰੋ, ਪਾਣੀ ਆਇਆ, ਪਾਣੀ ਆਇਆ, ਪਾਣੀ ਆਇਆ, ਪੁੱਛੋ, ਸਾਰੇ ਹੀ ਡਿਸਟਰਬ ਹੋ ਜਾਂਦੇ ਇਸ ਚੀਜ਼ ਪਿੱਛੇ, ਪਾਣੀ ਫਿਰ ਵੀ ਨਹੀਂ ਆਉਂਦਾ। ਇੰਨੀ ਦਿੱਕਤ ਹੋ ਰਹੀ ਹੈ ਵੀ ਸਾਡੇ ਬੱਚੇ ਸਕੂਲ ਕਾਲਜ ਨਹੀਂ ਜਾ ਪਾ ਰਹੇ। ਤੁਸੀਂ ਦੇਖ ਲਓ ਕਿਹੜਾ ਮੰਥ ਚੱਲ ਰਿਹਾ, ਉਹਨਾਂ ਦੇ ਟੈਸਟ ਆ, ਐਗਜ਼ਾਮਸ ਆ। ਇਸ ਚੀਜ਼ ਨਾਲ ਸਾਡਾ ਇੰਨਾ ਲਾਸ ਹੋ ਰਿਹਾ ਨਾ ਵੀ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਇਸ ਕਰਕੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਸਮੱਸਿਆ ਦਾ ਆ ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ ਹੈਗਾ। ਬਹੁਤ ਸਮੱਸਿਆ, ਬੱਚੇ ਮੂੰਹ ਧੋਣ ਤੋਂ ਹੀ ਬੈਠੇ, ਫਰੈਸ਼ ਤੋਂ ਬਹਿ ਜਾਂਦੇ ਹੈਗੇ ਆ। ਬੱਚਿਆਂ ਨੇ ਸਕੂਲ ਵੀ ਜਾਣਾ, ਕਾਲਜ ਵੀ ਜਾਣਾ, ਘਰ ਦਾ ਖਰਚ, ਪਾਣੀ ਨਾਲ ਗਤੀ ਨਹੀਂ ਹੁੰਦੀ ਹੈਗੀ ਆ। ਪਾਣੀ ਇੰਨੀ ਤੰਗੀ ਹੁੰਦੀ ਹੈ ਨਾ, ਜਾਣੀ ਦੇਖੀ ਦਾ ਪਾਣੀ ਕਿੱਥੋਂ ਲਿਆਂਦੇ, ਕਿੱਥੋਂ ਲਿਆਂਦੇ ਆ। ਨਲਕੇ ਸਾਰੇ ਬੰਦ ਹੈਗੇ ਆ। ਬਹੁਤ ਵਾਰ ਕਹਿ ਚੁੱਕੀ ਗਿਆਨੇ ਨੂੰ ਵੀ ਤੁਸੀਂ ਆ ਕੇ ਹੱਲ ਕਰੋ। ਆਇਆ ਪਾਣੀ, ਤੁਸੀਂ ਚੱਲੋ, ਪਾਣੀ ਆਇਆ, ਪਾਣੀ ਆਇਆ, ਅਸੀਂ ਆ ਜਾਂਦੇ ਹਾਂ, ਹੁਣੇ ਆ ਪਾਣੀ ਫੇਰ ਨਹੀਂ ਆਉਂਦਾ। ਹੁਣ ਸਾਰੀ ਰਾਤ ਜਾਗਣਾ ਪੈਂਦਾ, ਬੱਚਿਆਂ ਨੇ ਕੰਮ ਵੀ ਕਰਨਾ ਹੁੰਦਾ, ਹੁਣ ਸਾਨੂੰ ਜਾਗਣਾ ਪੈਂਦਾ, ਪਾਣੀ ਆ ਕੇ ਚਲੇ ਜਾ ਕੇ ਟੈਂਕੀਆਂ ਖਾਲੀਆਂ ਪੈਂਦੀਆਂ। ਪਾਣੀ ਬਹੁਤ ਸਾਨੂੰ ਤੰਗੀ ਹੈ, ਮਿਹਨਤ ਕਰਕੇ ਆ, ਸਾਡਾ ਪਾਣੀ ਦਾ ਹੱਲ ਕੀਤਾ ਜਾਵੇ। ਸਾਡਾ ਆਪਣੇ ਬਹੁਤ ਤੰਗ ਹੋਇਆ ਪਿਆ ਪਾਣੀ।
ਸਰ, ਪਾਣੀ ਦੀ ਬੜੀ ਸਮੱਸਿਆ ਹੈ ਇੱਥੇ। ਇੱਕ ਮਹੀਨਾ ਹੋ ਗਿਆ, ਪਾਣੀ ਬਿਲਕੁਲ ਨਹੀਂ ਆਉਂਦਾ। ਸਾਰੀ ਸਾਰੀ ਰਾਤ ਜਾਗ ਕੇ ਅਸੀਂ ਪਾਣੀ ਉਡੀਕਦੇ ਰਹਿੰਦੇ। ਕਦੀ ਕਹਿੰਦੇ 2 ਵਜੇ ਛੱਡेंगे, ਕਦੀ ਕਹਿੰਦੇ 1 ਵਜੇ ਛੱਡेंगे, ਕਦੀ ਕਹਿੰਦੇ ਸਵੇਰੇ ਛੱਡेंगे। ਸਾਰੀ ਸਾਰੀ ਰਾਤ ਜਾਗਦੇ ਰਹਿੰਦੇ, ਪਾਣੀ ਨਹੀਂ ਆਉਂਦਾ। ਪਾਣੀ ਨੂੰ ਤੁਹਾਨੂੰ ਪਤਾ ਹੈ ਕਿ ਪਾਣੀ ਦੀ ਸਵੇਰੇ ਦੀ ਸ਼ੁਰੂਆਤ ਹੀ ਪਾਣੀ ਸੇ ਨਾਲ ਹੁੰਦੀ ਹੈ। ਨਾ ਪਾਣੀ ਪੀਣ ਨੂੰ ਹੈਗਾ, ਨਾ ਪਾਣੀ ਨਹਾਉਣ ਨੂੰ ਹੈਗਾ, ਨਾ ਫਲੱਸ਼ ਜਾਣ ਨੂੰ, ਨਾ ਕਿਸੇ ਚੀਜ਼ ਨੂੰ ਪਾਣੀ ਹੀ ਨਹੀਂ ਹੈਗਾ। ਇੰਨੇ ਔਖੇ ਹੋਏ ਪਏ ਆ ਸਰ। ਸਾਰੀ ਸਾਰੀ ਰਾਤ ਉਡੀਕਦੇ ਰਹਿੰਦੇ, ਪਾਣੀ ਆਊਗਾ, ਪਾਣੀ ਆਊਗਾ, ਬੈਠੇ ਰਹੀਦਾ। ਤੇ ਪਾਣੀ ਤਾਂ ਆਉਣਾ ਚਾਹੀਦਾ ਨਾ ਸਰ। ਅਸੀਂ ਗਿਆਨੀ ਸਰਪੰਚ ਨੂੰ ਵੀ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਕਿ ਬਈ ਪਾਣੀ ਨਹੀਂ ਆ ਰਿਹਾ ਸਾਡੇ ਮਹੱਲੇ, ਸਾਨੂੰ ਪਾਣੀ ਛੱਡੋ। ਤੇ ਇੱਕ ਵਾਰੀ ਵੀ ਨਹੀਂ ਆ ਕੇ ਦੇਖਦੇ ਹੋ ਕਿ ਵੀ ਪਾਣੀ ਆਉਂਦਾ ਹੈ ਕਿ ਨਹੀਂ ਆਉਂਦਾ। ਸਾਰੀ ਪਬਲਿਕ ਪਰੇਸ਼ਾਨ ਹੋਈ ਹੈ, ਸਾਰਾ ਆਪਣਾ ਸਾਡਾ ਮਹੱਲਾ ਪੂਰਾ ਪਰੇਸ਼ਾਨ ਹੋਇਆ ਪਿਆ ਪਾਣੀ ਤੋਂ ਬਗੈਰ। ਸਰ, ਪਾਣੀ ਪਲੀਜ਼ ਪਾਣੀ ਦੀਜੀਏ ਸਾਨੂੰ, ਬਹੁਤ ਪਾਣੀ ਦਾ ਔਖਾ ਹੋਇਆ ਪਿਆ।
ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਹੈ, ਵੋਟਾਂ ਲੈਣ ਵੇਲੇ ਆ ਜਾਂਦੇ ਆ। ਸਾਨੂੰ ਪਾਣੀ ਦੀ ਬਹੁਤ ਤੰਗੀ, ਅਸੀਂ ਮੂੰਹ ਧੋਣ ਤੋਂ, ਹੱਥ ਧੋਣ ਤੋਂ ਪਾਣੀ ਬੈਠੇ ਆ, ਨਹਾਉਣ ਤੋਂ ਮੇਰੇ ਬੱਚੇ ਬੈਠੇ ਆ। ਸਾਰਾ ਮਹੱਲਾ, ਸਾਰੀ ਨਗਰੀ ਅੱਪਰ ਸ਼ਹਿਰ ਦੀ ਪਾਣੀ ਤੋਂ ਬਹੁਤ ਤੰਗ ਆ। ਅਸੀਂ ਇੰਨਾ ਤੰਗ ਆ, ਕੱਲੇ ਕੱਲੇ ਦੀ ਜਾ ਕੇ ਘਰ ਘਰ ਮਿੰਨਤਾਂ ਕਰੀਏ, ਸਾਨੂੰ ਪਾਣੀ ਦਾ ਘੁੱਟ ਕਦੀ ਕਿਤੋਂ ਮਿਲਦਾ, ਕਦੀ ਕਿਤੋਂ। ਰੋਜ਼ ਤਾਂ ਕਿਸੇ ਦੇ ਘਰੋਂ ਅਸੀਂ ਪਾਣੀ ਭਰ ਨਹੀਂ ਸਕਦੇ। ਪਾਣੀ ਦੀ ਸਾਨੂੰ ਇੰਨੀ ਸਮੱਸਿਆ ਆ ਵੀ ਤੁਸੀਂ ਗੱਲੇ ਛੱਡ ਦਿਓ, ਪਾਣੀ ਤੋਂ ਬਹੁਤ ਦੁਖੀ ਹੋਏ ਪਏ ਆ। ਹੁਣ ਪਾਣੀ ਆ ਰਿਹਾ, 4 ਵਜੇ ਤੜਕੇ ਆ ਰਿਹਾ, 4 5 ਵਜੇ ਆ ਰਿਹਾ, ਸਾਰੀ ਰਾਤ ਦੀ ਰਾਤ ਜਾਗਦੇ ਅਸੀਂ ਕੱਟੀ ਦਾ। ਸਾਡੀ ਬੇਨਤੀ ਸਰਕਾਰ ਨੂੰ ਹੱਥ ਬੰਨ੍ਹ ਕੇ ਜੋੜ ਕੇ ਵੀ ਸਾਨੂੰ ਪਾਣੀ ਦੇ ਹੱਲ ਕਰੋ, ਜਿੱਦਾਂ ਵੀ ਮਰਜ਼ੀ ਆ, ਸਾਡੇ ਪਾਣੀ ਦਾ ਹੱਲ ਕਰੋ।
ਸਾਡੇ ਇੱਥੇ ਪਾਣੀ ਦੀ ਸਮੱਸਿਆ ਜ਼ਿਆਦਾ ਹੈ। ਸਰਪੰਚ ਸਾਹਿਬ ਵੀ ਸੁਣਦੇ ਨਹੀਂ ਹੈਗੇ। ਸਰਪੰਚ ਸਾਹਿਬ ਨਾਲ ਸਾਡੀ ਮੀਟਿੰਗ ਵੀ ਹੋਈ ਸੀ। ਸਰਪੰਚ ਸਾਹਿਬ ਜਿੱਦਣ ਆ ਗਏ ਮਹੱਲੇ 'ਚ ਉੱਦਣ ਪਾਣੀ ਆ ਗਿਆ, ਜਦੋਂ ਚਲ ਗਏ ਪਾਣੀ ਬੰਦ ਹੋ ਗਿਆ। ਉਹਨਾਂ ਨੂੰ ਕਈ ਵਾਰ ਅਸੀਂ ਕਿਹਾ ਪਾਣੀ ਛੱਡ ਦਿਓ, ਕਹਿੰਦੇ ਤੁਹਾਡੇ ਇੱਥੇ ਪਾਣੀ ਦੀ ਸਮੱਸਿਆ ਹੈ, ਪਿਛਲੀਆਂ ਮੋਟਰਾਂ ਬੰਦ ਕਰਾਓ। ਇਹ ਤਾਂ ਫਿਰ ਅਸੀਂ ਘਰ ਘਰ ਜਾ ਕੇ ਬੂਹੇ ਖੜਕਾਉਂਦੇ ਰਹਿ ਜਾਈਏ ਕਿ ਤੁਸੀਂ ਬੰਦ ਕਰੋ, ਸਾਨੂੰ ਵੀ ਪਾਣੀ ਦਿਓ। ਇਹ ਤਾਂ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਕਿ ਪਿੱਛੋਂ ਪਾਣੀ ਪੂਰਾ ਛੱਡੋ, ਅਸੀਂ ਵੀ ਭਰੀਏ। ਜੇ ਤੁਸੀਂ ਪਿੱਛੋਂ ਛੱਡਣਾ ਨਹੀਂ ਤਾਂ ਅਸੀਂ ਪਾਣੀ ਕਿੱਥੋਂ ਭਰੀਏ? ਵੋਟਾਂ ਲੈਣੀਆਂ ਹੁੰਦੀਆਂ ਤਾਂ ਕੁੰਡੇ ਖੜਕਾਈ ਫਿਰਦੇ ਆ, ਸਾਨੂੰ ਵੋਟਾਂ ਪਾ ਦਿਓ, ਸਾਨੂੰ ਵੋਟਾਂ ਪਾ ਦਿਓ। ਐਤਕੀ ਵੋਟਾਂ ਮੰਗਣੇ ਆਪਾਂ ਤਾਂ ਖਾਲੀ ਕੱਢਣੇ ਆ। ਅਪਰੇ ਦੇ ਵਿੱਚ ਕੋਈ ਸਰਪੰਚ ਨਹੀਂ ਬਣੂਗਾ ਜੇ ਸਾਡੀ ਸਮੱਸਿਆ ਦਾ ਹੱਲ ਨਹੀਂ ਹੋਣਾ ਇਸ ਵਾਰ। ਅਸੀਂ ਤਾਂ ਸਾਫ਼ ਕਹਿਣਾ, ਜਾਂ ਤਾਂ ਲਾਓ ਗੇਟ ਵਾਲਿਆਂ ਨੂੰ ਜਿੰਦੇ, ਜਾਂ ਤਾਂ ਕਿਤੇ ਵੀ ਨਾ ਪਾਣੀ ਦਿਓ, ਜਾਂ ਤਾਂ ਆਪਣੇ ਘਰਾਂ 'ਚ ਵੀ ਪਾਣੀ ਨਾ ਛੱਡੋ। ਪਤਾ ਫੇਰ ਲੱਗੇ ਜਿੱਦਾਂ ਅਸੀਂ ਤੜਫਦੇ ਪਾਣੀ ਨੂੰ, ਉਦਾਂ ਹੀ ਇਹ ਤੜਫਣ, ਫੇਰ ਪਤਾ ਲੱਗੇ ਪਾਣੀ ਕਹਿੰਦੇ ਕਿਹਨੂੰ ਆ। ਤੁਹਾਨੂੰ ਮੈਂ ਦੱਸਾਂ, ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਪਾਣੀ ਦਿਓ। ਪਾਣੀ ਦੀ ਸਮੱਸਿਆ ਆਪਣੇ 'ਚ ਸਭ ਨਾਲੋਂ ਵੱਧ ਆ। ਜਦ ਪਾਣੀ ਨਹੀਂ ਮਿਲਣਾ ਤੇ ਫਿਰ ਅਸੀਂ ਜਾਵਾਂਗੇ ਕਿੱਥੇ? ਤੇ ਪਾਣੀ ਦਾ ਕੋਈ ਸਮਾਂ ਸੰਬੰਧ ਜਿੱਥੇ ਟਾਈਮ ਹੈ ਨਹੀਂਗਾ, ਕਦੀ 1:30 ਵਜੇ ਪਾਣੀ ਛੱਡ ਦਿੰਦਾ, ਕਦੀ 2 ਵਜੇ, ਕਦੀ 4 ਵਜੇ ਰਾਤ ਨੂੰ। ਕਈ ਵਾਰ ਤਾਂ ਸਾਰਾ ਸਾਰਾ ਦਿਨ ਪਾਣੀ ਆਂਦਾ, ਸਾਰੀ ਸਾਰੀ ਰਾਤ ਪਾਣੀ ਆਂਦਾ। ਮੈਨੂੰ ਇਹ ਦੱਸੋ, ਜਾਂ ਤਾਂ ਅਸੀਂ ਸੋਈਏ ਨਾ, ਬਾਲਟੀਆਂ ਲੈ ਕੇ ਟੂਟੀਆਂ ਦੇ ਮੋਹਰੇ ਬੈਠੇ ਰਹੀਏ ਕਿ ਪਾਣੀ ਆਊਗਾ ਤਾਂ ਅਸੀਂ ਪਾਣੀ ਭਰੀਏ। ਸਾਨੂੰ ਇੱਕ ਸਮਾਂ ਦੱਸੋ, ਪਾਣੀ ਦੇਣਾ ਕਿ ਨਹੀਂ ਦੇਣਾ? ਜੇ ਨਹੀਂ ਵੀ ਦੇਣਾ ਤੇ ਇੱਥੇ ਗੇਟ ਵਾਲਿਆਂ ਨੂੰ ਅਸੀਂ ਲਵਾ ਦੇਣੇ ਜਿੰਦੇ। ਗਾਹਾਂ ਤੋਂ ਉੱਥੇ ਅੱਪਰੇ 'ਚ ਕੋਈ ਸਰਪੰਚ ਨਹੀਂ ਬਣੂਗਾ। ਸਾਡੇ ਕੋਲ ਵੋਟਾਂ ਮੰਗਣਾ ਹੈ, ਆਪਾਂ ਤਾਂ ਫਿਰ ਜੁੱਤੀਆਂ ਦਾ ਹਾਰ ਪਾ ਪਾ ਕੇ ਕੱਢਣੇ ਅੱਪਰੇ 'ਚੋਂ। ਤੁਹਾਨੂੰ ਮੈਂ ਸਿੱਧੀ ਦੱਸਾਂ। ਬਾਕੀ ਹੁਣ ਗਾਹਾਂ ਤੋਂ ਸਾਨੂੰ ਪਾਣੀ ਦੇਣ, ਅੱਗੇ ਤੋਂ ਫਿਰ ਆਪਣਾ ਪੜਿਆ ਵਿਚਾਰ ਲੈਣ। ਅੱਪਰੇ 'ਚ ਫਿਰ ਕੀ ਹੋਣਾ ਇਹਨਾਂ ਨੂੰ ਵੀ ਪਤਾ ਹੋ ਜਾਊਗਾ। ਮਹੱਲਾ ਰਲ ਕੇ ਫਿਰ ਇਹਨਾਂ ਦੇ ਮੋਹਰੇ ਬਾਲਟੀਆਂ ਲੈ ਕੇ ਆਪਾਂ ਬੈਠਾਂਗੇ। ਹੱਲ ਇਹੀ ਆ ਹੁਣ, ਜੇ ਸਾਡੀ ਨਾ ਸੁਣੀ ਇਹਨਾਂ ਨੇ।
ਟੈਂਕੀ ਤੇ
ਟੈਂਕੀ ਛੱਡ ਕੇ ਆਏ, ਹਜੇ ਤੱਕ ਨਹੀਂ ਪਹੁੰਚੇ।
ਉਹਦਾ ਹੱਲ ਕੀ ਹੈ?
ਉਹਦਾ ਹੱਲ ਹੁਣ ਇਹ ਤਾਂ ਮੋਟਰਾਂ ਵਾਲਿਆਂ ਨੂੰ ਪਤਾ ਵੀ ਕੀ ਇਹ ਮੋਟਰ ਵੱਡੀ ਕਰਨੀ ਹੈ ਜਾਂ ਛੋਟੀ ਕਰਨੀ, ਕੀ ਕਰਨਾ, ਇਹ ਤਾਂ ਮੋਟਰ ਵਾਲਿਆਂ ਨੂੰ ਪਤਾ।
ਭਾਜੀ, ਇਹਨਾਂ ਨੂੰ ਇਹ ਪੁੱਛੋ ਕਿ ਇੱਥੇ ਪਾਣੀ ਕਿੰਨੇ ਮਹੱਲਿਆਂ 'ਚ ਜਾਂਦਾ ਟੈਂਕੀ ਦਾ?
ਇਹ ਜਿਹੜੀ ਟੈਂਕੀ ਹੈ, ਇਹ ਇੱਥੋਂ ਇੱਕੋ ਟੈਂਕੀ ਤੋਂ ਪੂਰੇ ਅੱਪਰੇ ਨੂੰ ਜਾਂਦਾ ਪਾਣੀ?
ਪੂਰੇ ਅੱਪਰੇ ਨੂੰ।
ਪੂਰੇ ਅੱਪਰੇ ਨੂੰ ਜਾਂਦਾ। ਤੇ ਤੁਹਾਡੇ ਅੰਦਾਜ਼ੇ ਮੁਤਾਬਕ ਪੂਰੇ ਅੱਪਰੇ ਨੂੰ ਪਾਣੀ ਦਿੱਤਾ ਨਹੀਂ ਜਾ ਸਕਦਾ?
ਪਾਣੀ ਦਿੱਤਾ ਨਹੀਂ, ਇਹ ਤੋਂ ਟੈਂਕੀ ਤੋਂ ਪੂਰਾ ਹੀ ਨਹੀਂ ਹੁੰਦਾ ਪਾਣੀ ਜੀ।
ਅੱਛਾ, ਮਹੱਲੇ ਵਾਲਿਆਂ ਦਾ ਇਹ ਵੀ ਕਹਿਣਾ ਵੀ ਜਿਹੜਾ ਇੱਥੇ ਪਹਿਲਾਂ ਆਪਰੇਟਰ ਸੀਗਾ, ਉਦੋਂ ਪਾਣੀ ਦੀ ਸਪਲਾਈ ਠੀਕ ਸੀ।
ਹਾਂਜੀ, ਮੈਂ ਕਹਿੰਦਾ ਜੀ ਹੁਣ ਲਿਆ ਕੇ ਦੇਖ ਲੈਣ, ਦੱਸ ਦੇਣਾ ਜੀ।
ਨਹੀਂ ਚਲੋ ਤੁਹਾਡੇ ਤੇ ਇਤਰਾਜ਼ ਤਾਂ ਕਿਸੇ ਨੂੰ।
ਆਇਆ ਸੀ, ਉਹ ਤਾਂ ਕਹਿੰਦਾ ਮੈਂ ਦੱਸ ਦੇਣ ਆ ਜਾਂਦਾ। ਹੁਣ ਕਨੈਕਸ਼ਨ ਹੋਏ ਜ਼ਿਆਦਾ, ਲਾਈਨਾਂ ਪਾਈਆਂ ਨਵੀਆਂ ਬਹੁਤ। ਪਾਣੀ ਤਾਂ ਤੁਸੀਂ 12 ਵਜੇ ਦੁਪਹਿਰ ਨੂੰ ਮੈਂ ਚਲਾਉਣਾ ਬਾਜ਼ਾਰ ਨੂੰ, ਬਾਲਮੀਕ ਮੁਹੱਲੇ ਜਾ ਕੇ 2 ਵਜੇ ਵੜਦਾ ਰਾਤ ਨੂੰ।
ਇਹਨਾਂ ਨੂੰ ਪੁੱਛੋ ਦੁਪਹਿਰ ਨੂੰ 12 ਵਜੇ ਦਾ ਕੀ ਟਾਈਮ ਹੈ।
ਤੇ ਇੱਥੇ ਇਹ ਬੀਬੀਆਂ ਕਹਿੰਦੀਆਂ ਵੀ ਰਾਤ ਨੂੰ ਕਦੀ 11 ਵਜੇ, 12 ਵਜੇ, 1 ਵਜੇ।
11 ਵਜੇ ਤਾਂ ਛੱਡਣਾ ਪੈਂਦਾ ਜੀ, ਜਿੱਦਾਂ ਹੁਣ ਜੋੜਿਆਂ ਦਾ ਮੁਹੱਲਾ ਪੈਂਦਾ ਬਹੁਤ ਦੂਰ, ਜੋੜਿਆਂ ਸਕੂਲ ਵੱਲ, ਉੱਧਰ ਪਾਣੀ ਰਾਤ ਨੂੰ 1 ਵਜੇ ਜਾਣਾ ਜੀ, ਇੱਧਰੋਂ ਛੱਡਿਆ 4 ਵਜੇ ਦਾ ਸ਼ਾਮ ਨੂੰ।
ਹੱਲ ਕੀ ਆ ਜਿਹੜਾ ਇਹਨਾਂ ਦੀ ਸਮੱਸਿਆ ਦਾ ਹੱਲ ਹੋ ਜਾਵੇ, ਤੁਹਾਨੂੰ ਵੀ ਮੁਸ਼ਕਲ ਨਾ ਆਵੇ?
ਇਹਨਾਂ ਨੂੰ ਕਹਿ ਕਹਿ ਕੇ ਅੱਕ ਗਏ ਵੀ ਮੋਟਰ ਪਾਣੀ ਘੱਟ ਕੱਢਦੀ, 2 ਮਹੀਨੇ ਹੋ ਗਏ ਕਹਿੰਦਿਆਂ ਨੂੰ। ਇਹ ਕਿਹੜਾ ਅੱਜ ਦਾ ਜੀ ਨਵਾਂ ਹੋਇਆ ਜੀ ਇਹ? ਤੇ ਰਾਤ ਨੂੰ 12-12 ਵਜੇ ਬੰਦੇ ਮੇਰੇ ਕੋਲ ਉੱਥੇ ਟੈਂਕੀ ਤੇ ਆ ਜਾਂਦੇ ਜੀ, ਪਾਣੀ ਨਹੀਂ ਆਇਆ, ਪਾਣੀ ਨਹੀਂ ਆਇਆ। ਉਹ ਕਹਿੰਦੇ ਗੇਟ ਵਾਲ ਬਦਲ ਕੇ ਹੋ ਜਾਣਾ, ਗੇਟ ਵਾਲ ਵੀ ਬਦਲ ਤੇ ਪਾਣੀ ਫੇਰ ਨਹੀਂ ਪੂਰਾ ਹੋ ਰਿਹਾ।
ਤੁਹਾਡਾ ਜਿਹੜਾ ਮਹਿਕਮਾ, ਉਹਨਾਂ ਨੂੰ ਤੁਸੀਂ ਦੱਸਿਆ ਵੀ ਲੋਕ ਤਰਾਹ ਤਰਾਹ ਕਰਦੇ ਆ ਵੀ ਪਾਣੀ ਪੂਰਾ?
ਸਾਰਿਆਂ ਨੂੰ ਦੱਸਿਆ ਜੀ, ਇਹ ਆਪ ਹੀ ਨਹੀਂ ਦੱਸ ਕੇ ਆਈਆਂ ਉਦੋਂ ਸਰਪੰਚ ਨੂੰ।
ਨਹੀਂ, ਤੁਸੀਂ ਆਪਣੇ ਮਹਿਕਮੇ ਨੂੰ, ਸਰਪੰਚ ਨੂੰ ਛੱਡ ਕੇ ਮਹਿਕਮੇ ਨੂੰ।
ਪੰਚਾਇਤ ਦੇ ਅੰਡਰ ਆ ਜੀ ਟੈਂਕੀ। ਇਹਨੂੰ ਪੰਚਾਇਤ ਚਲਾਉਂਦੀ ਹੈ, ਪੰਚਾਇਤ ਨੇ ਹੀ ਕਰਨਾ ਇਹਨੂੰ ਜੋ ਵੀ ਕਰਨਾ। ਮੋਟਰ ਕਰਨੀ, ਵੱਡੀ ਕਰਨੀ ਹੈ, ਛੋਟੀ ਕਰਨੀ, ਜਿਵੇਂ ਸਾਰਾ ਕੁਝ ਪੰਚਾਇਤ ਨੇ ਕਰਨਾ।